ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਇੱਥੇ ਟਾਈਮ ਹੋ ਗਿਆ ਸੀ ਸਵੇਰ ਦਾ, 5:15 ਵਜੇ ਮੈਂ ਉੱਠ ਗਈ ਸੀਗੀ ਤੇ ਫਿਰ ਥੋੜ੍ਹੀ ਬਹੁਤੀ ਆਪਣਾ ਸੈਰ ਸੂਰ ਜਿਹੀ ਜਿਹੜੀ ਕਰਨੀ ਸੀ ਉਹ ਕੀਤੀ। ਤੇ ਉਸ ਤੋਂ ਬਾਅਦ ਫਿਰ ਸਮਰ ਦੇ ਪਾਪਾ ਉੱਠਣ ਵਾਲੇ ਹੁੰਦੇ ਆ, 5 ਕੁ ਮਿੰਟ ਰਹਿੰਦੇ ਹੁੰਦੇ, ਫਿਰ ਮੈਂ ਚਾਹ ਰੱਖ ਲੈਂਦੀ ਹੁੰਦੀ ਆ। ਬਰੱਸ਼ ਵਗੈਰਾ ਉਹਨੇ ਕਰਨਾ ਹੁੰਦਾ ਆ ਤੇ ਫਿਰ ਟਾਈਮ ਲੱਗ ਜਾਂਦਾ, ਉਦੋਂ ਤੱਕ ਮੇਰੀ ਚਾਹ ਜਿਹੜੀ ਆ ਉਹ ਬਣ ਜਾਂਦੀ ਆ। ਤੇ ਨਾਲ ਹੀ ਫਿਰ ਮੈਂ ਹੈ ਨਾ ਆਟਾ ਵੀ ਗੁੰਨ ਲੈਂਦੀ ਹੁੰਦੀ ਆ ਤੇ ਰੋਟੀ ਫਿਰ ਮੰਮੀ ਬਣਾ ਲੈਂਦੇ ਹੁੰਦੇ ਆ। ਤੇ ਫਿਰ ਅਸੀਂ ਚਾਹ ਪੀ ਕੇ ਤਾਂ ਮੈਂ ਝਾੜੂ ਵਗੈਰਾ ਜਿਹੜੇ ਬਾਕੀ ਕੰਮ ਹੁੰਦੇ ਫਿਰ ਉਹ ਕਰਨ ਲੱਗ ਪੈਂਦੀ ਆ। ਤੇ ਇੱਥੇ ਮੈਂ ਹੁਣ ਚਾਹ ਰੱਖ ਦਿੱਤੀ ਆ, ਅਦਰਕ ਤੇ ਇਲਾਇਚੀ ਪਾਈ ਆ ਚਾਹ 'ਚ, ਤੇ ਥੋੜ੍ਹੀ ਵਧੀਆ ਲੱਗਦੀ ਆ ਤਾਂ ਕਰਕੇ, ਨਾਲੇ ਵਧੀਆ ਵੀ ਹੁੰਦੀ ਆ ਅਦਰਕ ਉਦਰਕ ਵਾਲੀ ਹੈ ਨਾ ਥੋੜ੍ਹੀ ਚਾਹ ਨਾਲ, ਹਾਂ, ਵਧੀਆ ਲੱਗਦੀ ਮਤਲਬ ਇਹ ਇੱਦਾਂ ਸਾਨੂੰ। ਤੇ ਇੱਥੇ ਮੈਂ ਫਟਾਫਟ ਜਿਹੜਾ ਆ ਉਹ ਆਟਾ ਵੀ ਆ ਉਹ ਗੁੰਨ ਲਊਂਗੀ ਹੈ ਨਾ। ਤੇ ਟਾਈਮ 6 ਵੱਜਣ ਵਾਲੇ ਸੀਗੇ ਤੇ ਸਮਰ ਦੇ ਪਾਪਾ ਵੀ 6 ਕੁ ਵਜੇ ਉੱਠਦੇ ਹੁੰਦੇ ਆ ਉਹ। ਤੇ 6 ਹਜੇ ਵੱਜੇ ਨਹੀਂ ਸੀ, 5:45 ਮਤਲਬ 5-10 ਮਿੰਟ ਰਹਿੰਦੇ ਸੀਗੇ 6 ਵੱਜਣ 'ਚ। ਤੇ ਬਾਕੀ ਫਟਾਫਟ ਆਟਾ ਗੁੰਨ ਲਊਂਗੀ। ਇੱਥੇ ਮੰਮੀ ਵੀ ਉੱਠ ਗਏ ਸੀਗੇ ਤੇ ਮੂੰਹ ਹੱਥ ਧੋਏ ਸੀ ਮੰਮੀ ਵੀ। ਹੁਣ ਮੰਮੀ ਇੱਥੇ ਚਾਹ 'ਚ ਜਿਹੜਾ ਦੁੱਧ ਪਾ ਦੂੰਗੇ ਤੇ ਰਿੱਝ ਗਈ ਸੀ। ਫਿਰ ਮੰਮੀ ਉੱਠ ਗਏ ਸੀ, ਮੈਂ ਗੈਸ ਵੀ ਤੇਜ਼ ਹੀ ਕਰ ਲਿਆ ਤੇ ਮੈਂ ਕਿਹਾ ਚਲੋ ਫਿਰ ਰਿੱਝ ਜੂੰਗੀ ਚੰਗੀ ਤਰ੍ਹਾਂ ਨਾਲ ਨਾ ਚਾਹ। ਤੇ ਆਟਾ ਗੁੰਨ ਕੇ ਜਦ ਨੂੰ ਸਮਰ ਦੇ ਪਾਪਾ ਵੀ ਉੱਠ ਗਏ ਸੀ, ਫਿਰ ਉਹ ਮੈਂ ਵੀ ਪਾ ਕੇ ਜਿਹੜਾ ਉਹ ਚਾਹ ਲੈ ਜੂੰਗੀ ਬਾਅਦ ਵਿੱਚ। ਤੇ ਆਟਾ ਆਪਣਾ ਗੁੱਝ ਗਿਆ ਸੀ। ਇੱਥੇ ਮੈਂ ਗੈਸ ਗੂਸ ਵੀ ਜਿਹੜਾ ਮਾੜਾ ਮੋਟਾ ਉਹ ਸਾਫ਼ ਨਾਲ ਦੀ ਨਾਲ ਹੀ ਕਰ ਦਿੰਦੀ ਹਾਂ। ਤੇ ਇੱਥੇ ਆਟਾ ਵੀ ਖਿਲਰ ਜਾਂਦਾ ਜਦੋਂ ਛਾਣਦੇ ਛੂਣਦੇ ਆ, ਤੇ ਤਾਂ ਕਰਕੇ ਨਾਲ ਦੀ ਨਾਲ ਜਿਹੜੀ ਆ ਉਹ ਸਫਾਈ ਆਪਾਂ ਕਰ ਦੇਣੀ ਆ। ਤੇ ਲਓ ਜੀ, ਇੱਥੇ ਆ ਗਏ ਸੀ ਸਮਰ ਦੇ ਪਾਪਾ ਮੂੰਹ ਹੱਥ ਧੋ ਕੇ, ਤੇ ਮੈਂ ਕਿਹਾ ਚਾਹ ਲੈ ਜਾਂਦੀ ਹਾਂ। ਚਲੋ ਮੈਂ ਸਮਰ ਲਈ ਵੀ ਪਾ ਲਈ ਸੀਗੀ, ਮੈਂ ਕਿਹਾ ਚਲ ਅਦਰਕ ਇਲਾਇਚੀ ਜਿਹੀ ਪਾ ਕੇ ਬਣਾਈ ਆ, ਤੇ ਥੋੜ੍ਹਾ ਜਿਹਾ ਵਿੱਚ ਦੁੱਧ ਪਾ ਲਿਆ, ਦੁੱਧ ਜਿਹਾ ਜਿੱਦਾਂ ਜ਼ਿਆਦਾ ਕਰ ਲਿਆ, ਚਾਹ ਥੋੜ੍ਹੀ ਜਿਹੀ ਵਿੱਚ ਮਿਕਸ ਕਰ ਲਈ ਸੀਗੀ ਤੇ ਉਹਦੇ ਲਈ ਵੀ ਬਣਾ ਕੇ ਲੈ ਗਈ ਸੀ। ਮੈਂ ਕਿਹਾ ਚਲੋ ਉੱਠਣ ਵਾਲਾ ਉਹ ਚੂੰ ਚੂੰ ਜਿਹੀ ਕਰਦਾ ਸੀਗਾ ਪਰ ਉੱਠਿਆ ਨਹੀਂ। ਤੇ ਬਾਕੀ ਬਹਿ ਗਏ ਸੀਗੇ। ਇੱਥੇ ਅਸੀਂ ਚਾਹ ਪੀਣ ਲੱਗ ਗਏ ਪਏ ਸੀ, ਨਾਲੇ ਅਸੀਂ ਗੱਲਾਂ ਬਾਤਾਂ। ਥੋੜ੍ਹੀ ਚਾਹ ਮਤਲਬ ਇਹ ਨਹੀਂ ਵੀ ਫਟਾਫਟ ਪੀ ਕੇ ਉੱਠ ਜਾਣਾ, ਥੋੜ੍ਹਾ ਟਾਈਮ ਬਹਿੰਦੇ, ਗੱਲ ਗੁੱਲ ਕਰ ਲਈ ਦੀ ਕੋਈ, ਫਿਰ ਚਾਹ ਮਤਲਬ ਹੌਲੀ ਹੌਲੀ ਪੀਦੀ ਆ ਹੈ ਨਾ, ਮਜ਼ੇ ਜਿਹੇ ਨਾਲ, ਕਿਉਂਕਿ ਕੋਈ ਕਾਹਲੀ ਨਹੀਂ ਹੁੰਦੀ ਹੈਗੀ। ਕਿਉਂ ਰੋਟੀ ਮੰਮੀ ਬਣਾ ਲੈਂਦੇ ਆ ਅਤੇ ਮੈਂ ਆਟਾ ਅਤੇ ਚਾਹ ਬਣਾ ਲਈ ਸੀਗੀ। ਬਾਕੀ ਝਾੜੂ ਵਗੈਰਾ ਸਫਾਈ ਦਾ ਕੰਮ ਕਰਨਾ ਹੁੰਦਾ, ਉਹ ਹੌਲੀ ਹੌਲੀ ਕਰ ਲਈਦਾ ਆ। ਅਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਇੱਥੇ ਟਾਈਮ 6:30 ਹੋਣ ਵਾਲੇ ਸੀਗੇ ਅਤੇ ਫਟਾਫਟ ਆਪਣਾ ਅੱਧੇ ਕੁ ਘੰਟੇ 'ਚ ਝਾੜੂ ਲੱਗ ਜਾਂਦਾ, 15-20 ਮਿੰਟ ਲੱਗਦੀ, ਕਿਉਂਕਿ ਵੱਡਾ ਵਿਹੜਾ ਆ ਜੇ ਜ਼ਿਆਦਾ, ਕਿਉਂ ਹੁਣ ਹਵਾ ਵਗੈਰਾ ਚੱਲਦੀ ਰਹਿੰਦੀ, ਪੱਤਿਆਂ ਦਾ ਖਲਾਰਾ ਥੋੜ੍ਹਾ ਜ਼ਿਆਦਾ ਪੈ ਜਾਂਦਾ ਹੈ। ਅਤੇ ਬਾਕੀ ਥੋੜ੍ਹੇ ਬਹੁਤੇ ਕੱਪੜੇ ਲੀੜੇ ਵੀ ਇੱਧਰ ਉੱਧਰ ਸਮਾਨ ਸਾਰਾ ਸੈੱਟ ਜਿਹਾ ਕਰਕੇ ਰੱਖਣ ਵਾਲਾ ਹੁੰਦਾ ਆ। ਅਤੇ ਚਾਦਰਾਂ ਚੁੱਦਰਾਂ ਬਾਅਦ 'ਚੋਂ ਝਾੜ ਹੁੰਦੀਆਂ, ਕਿਉਂਕਿ ਇੱਧਰਲੇ ਕਮਰੇ 'ਚ ਤਨੂ ਸੁੱਤਾ ਹੁੰਦਾ ਆ, ਦੂਜੇ ਇੱਧਰ ਸਮਰ ਦੇ ਪਾਪਾ ਬੈਠੇ ਹੁੰਦੇ, ਸਮਰ ਵੀ ਹਜੇ ਸੁੱਤਾ ਸੀਗਾ ਤਾਂ ਕਰਕੇ। ਵੈਸੇ ਮੈਂ ਸ਼ਾਮ ਨੂੰ ਜਦੋਂ ਮਤਲਬ ਸ਼ਾਮ ਕੁ ਜੀ 4-5 ਵੱਜਦੇ, ਉਦੋਂ ਕੁ ਝਾੜ ਲੈਂਦੀ ਹੁੰਦੀ ਚਾਦਰ, ਅਤੇ ਫਿਰ ਸਵੇਰ ਨੂੰ ਇੰਨਾ ਜ਼ਿਆਦਾ ਨਹੀਂ ਹੁੰਦਾ, ਫਿਰ ਉੱਦੀ ਵੈਸੇ ਝਾੜ ਕੇ ਵਿਛਾ ਦਈਦੀ ਆ ਬਾਅਦ ਵਿੱਚ। ਅਤੇ ਝਾੜੂ ਫਿਰ ਵੀ ਲੱਗ ਜਾਂਦਾ ਇੱਕ ਅੱਧੀ ਵਾਰ, ਜੇ ਦੁਬਾਰਾ ਖਲਾਰਾ ਖਲੂਰਾ ਪੈ ਜਾਵੇ ਫਿਰ ਇੱਕ ਅੱਧੀ ਵਾਰ ਲਾ ਦਈਦਾ ਆ। ਅਤੇ ਬਾਕੀ ਇੱਥੇ ਫਟਾਫਟ ਜਿਹੜਾ ਆ ਉਹ ਮੈਂ ਝਾੜੂ ਫੇਰ ਦੂੰਗੀ ਰਸੋਈ ਦੇ ਵਿੱਚ ਵੀ, ਰਸੋਈ ਦੀ ਸੈਲਫ ਵਗੈਰਾ ਸਾਰਾ ਕੁਛ ਸਾਫ਼ ਕਰਤਾ ਸੀਗਾ। ਅਤੇ ਸਵੇਰ ਨੂੰ ਟਾਈਮ ਨਾਲ ਉੱਠੋ ਨਾ, ਦੇਖੋ ਕੰਮ ਆਪਣੇ ਕਿੰਨੇ ਟਾਈਮ ਨਾਲ ਮਤਲਬ ਨਿਬੜ ਜਾਂਦੇ ਆ ਨਾ, ਹੌਲੀ ਹੌਲੀ ਆਰਾਮ ਨਾਲ, ਆਰਾਮ ਨਾਲ ਵੀ ਜੇ ਆਪਾਂ ਇੱਦਾਂ ਕੰਮ ਕਰੀਏ ਤਾਂ ਆਪਣੇ ਟਾਈਮ ਨਾਲ ਨਿਬੜ ਜਾਂਦੇ ਆ, ਹੈ ਨਾ। ਅਤੇ ਬਾਕੀ ਇਸ ਤੋਂ ਬਾਅਦ ਕੱਪੜੇ ਵਗੈਰਾ ਹੀ ਰਹਿ ਜਾਂਦੇ ਆ ਸਾਡੇ, ਉਹ ਮੈਂ ਥੋੜ੍ਹੇ ਰੁਕ ਕੇ ਧੋਂਦੀ ਹੁੰਦੀ ਹਾਂ, ਫਿਰ ਸਮਰ ਦੇ ਪਾਪਾ ਬਦਲ ਕੇ ਜਾਂਦੇ ਆ ਜਾਂ ਸਮਰ ਦੇ ਬਦਲਣੇ ਹੋਣ ਉਹ ਫਿਰ ਹੋ ਜਾਂਦੇ ਇੱਦਾਂ, ਤਾਂ ਕਰਕੇ ਥੋੜ੍ਹਾ ਮੈਂ ਰੁਕ ਕੇ ਹੀ ਧੋਂਦੀ ਹੁੰਦੀ। ਇੱਕ ਪਾਣੀ ਪੂਣੀ ਦਾ ਹੁੰਦਾ ਵੀ ਪਾਣੀ ਆ ਜਾਂਦਾ, ਟੈਂਕੀ ਜਦੋਂ ਭਰ ਜਾਂਦੀ ਆ ਅਤੇ ਫਿਰ ਮੈਂ ਮਸ਼ੀਨ 'ਚ ਪਾਣੀ ਭਰਨਾ ਲਾਉਂਦੀ ਹੁੰਦੀ। ਅਤੇ ਲਓ ਜੀ, ਇੱਥੇ ਸਮਰ ਜਿਹੜਾ ਆ ਉਹ ਉੱਠ ਗਿਆ ਸੀਗਾ।
ਹਾਂ, ਤੇ ਸਪਾਈਡਰਮੈਨ ਕਿ ਪਾਪਾ ਮੈਂ ਸਪਾਈਡਰਮੈਨ ਬਣਦਾ ਆ। ਹਾਂ, ਪਾ ਲਾ ਕੋਟੀ ਜੇ ਗੁੱਡਿਆਂ ਵਾਲੀ। ਨਹੀਂ, ਗੁੱਡਿਆਂ ਵਾਲੀ ਟੋਪੀ ਆ ਨਹੀਂ ਪਾਉਣੀ?
ਹਰੀ ਜਿਹੀ ਵਾਲੀ ਟੋਪੀ ਆ।
ਹਰੀ ਕਿਹੜੀ? ਪਤਲੀ ਜੀ।
ਆਹੋ, ਉਹ ਪਾਈ ਆ। ਇੱਕੋ ਜਿਹੀ ਪਾ ਦੇ।
ਹਰੀ ਪਾਉਣੀ ਆ? ਪਜਾਮਾ ਵੀ ਬਦਲ ਲਾ, ਉੱਚਾ ਜਿਹਾ।
ਆਹ ਪਾਮਾ ਪਾ ਲਾ।
ਲੈ ਆ ਪਾ ਲਓ ਟੋਪੇ ਵਾਲੀ, ਆਹ ਪਾ ਲਓ ਕੁੱਤੀ। ਜਾਬਾ ਵੀ ਜਾਬਾ ਲੈਣੀ ਆ।
ਸੋਹਣੀਆਂ ਜਰਾਬਾਂ ਲੈਣੀਆਂ।
ਹਾਂ ਆ ਸੋਹਣੀਆਂ।
ਨਹੀਂ ਕਹਿੰਦਾ।
ਕੀ?
ਕਹਿੰਦਾ ਨਹੀਂ।
ਹਾਂ, ਰੰਗ ਦੇ ਲਾ।
ਉਹਨੂੰ ਕੁੜੀਆਂ ਵਾਲੇ ਰੰਗ ਨਹੀਂ ਪਸੰਦ ਆਇਆ।
ਸਹੀ ਗਰਮੀ ਲੱਗਣ ਲੱਗ ਪਈ। ਇੱਧਰ ਹੋ। ਮੇਰਾ ਗੁੱਡ ਬੁਆਏ ਆ ਇਹ, ਗੁੱਡ ਬੁਆਏ ਤਾਂ ਮੇਰਾ ਗੁੱਡ ਬੁਆਏ ਆ ਨਾ, ਗੁੱਡ ਬੁਆਏ ਆ ਨਾ ਤੂੰ। ਇਹ ਵੀ ਲੈਣੀ ਆ, ਉਹਦਾ ਸਵੈਟਰ ਲੈ ਲੈ। ਠੰਡ ਬਹੁਤ ਆ ਪੁੱਤ। ਇਹ ਨੰਨੇ ਦੇ ਪਾਪਾ ਨੇ ਮੰਮੀ ਦੇ ਤੈਨੂੰ ਦਾਈ ਦੇਣ ਲੱਗ ਪਾ ਕੇ ਰੋਟੀ ਪਾ, ਅਸੀਂ ਨੀ ਕਦਾਈ ਦੇਣੀ ਤੂੰ। ਤੇ ਮੇਰੇ ਪਾਪਾ ਨੇ ਕੁੱਟਣਾ ਤੁਹਾਨੂੰ, ਹੁਣ ਮੈਨੂੰ ਦਾਈ ਦਿੰਦੇ ਆ ਤੁਸੀਂ। ਠੀਕ ਆ ਕਹਿ ਠੀਕ ਆ, ਠੀਕ ਆ। ਤੂੰ ਦੁੱਧ ਪੀ ਲਿਆ? ਚੂਚੂ ਨਹੀਂ ਕਰਨਾ ਚੂਚੂ। ਆ ਠੰਡੀਆਂ ਬਹੁਤ, ਰਜਾਈ ਚ ਲੁਕ ਜਾ ਹਜੇ। ਪੁੱਤ ਖੜਾ ਹੋ, ਖੜਾ ਹੋ। ਵਾਹਿਗੁਰੂ, ਦੇਖਿਆ ਛਿੱਕੀਆਂ ਆਉਂਦੀਆਂ। ਉਧਰ ਕਹਿ ਕੇ ਵੀਡੀਓ को ਲਾਈਕ ਕਰ ਦੋ। ਵਾਓ ਟੋਨੀ ਟੋਨੀ, ਖੜਾ ਹੋ ਸਿੱਧਾ।
ਨੀਨੀ ਆਉਂਦੀ ਆ।
ਮੇਰੇ ਪਤਾ ਕਿੱਥੇ ਆ?
ਤੇਰੇ ਤਾਂ ਜਿੱਪ ਵਾਲੀ ਕੋਟੀ ਆ, ਚੋਨੀ ਚੋਨੀ।
ਮੰਮਾ ਨੇ ਬੁੱਟ ਟੁੱਟੇ ਆ।
ਕਿੱਥੇ?
ਆਰੇ।
ਓ ਜੱਫੀ ਪਾ ਲਾ। ਓ ਚੋਨੀ ਚੋਨੀ। ਚੋਨੀ ਚੋਨੀ। ਦੇਖਾ ਨੋਜੀ ਆਉਣ ਲੱਗ ਪਈ।
ਦਾਦੀ ਨੂੰ ਪਾਇਆ।
ਦਾਦੀ? ਕੀ ਦਾਦੀ? ਹਾਂਜੀ, ਹੌਲੀ ਹੌਲੀ ਅਸੀਂ ਇਹਨੂੰ ਵੱਢ ਦੇਣਾ ਸਾਰਾ ਹੀ। ਇਹ ਅਮਰੂਦ ਦੇ ਕਿੰਨੇ ਲੱਗੇ ਮੰਮੀ, ਅਮਰੂਦ ਦੇ ਕਿੰਨੇ ਲੱਗੇ ਆ। ਦਿਲ ਘਾਊਂ ਮਾਊਂ ਕਰਦਾ। ਬਹੁਤ ਅਮਰੂਦ ਖਾਧਾ। ਇਹ ਨਾ ਥੋੜ੍ਹਾ ਹੁਣ ਖਰਾਬ ਹੋ ਗਿਆ, ਇੱਕ ਵੱਡਾ ਬਹੁਤ ਜ਼ਿਆਦਾ ਹੋਈ ਜਾਂਦਾ, ਫਿਰ ਜੜ੍ਹਾਂ ਵੀ ਫੈਲਦੀਆਂ ਇਹਦੀਆਂ ਨਾ, ਤਾਂ ਕਰਕੇ ਲੱਗੇ ਹੋਏ ਆ। ਟਾਈਮ ਵੀ ਬਹੁਤ ਹੋ ਗਿਆ ਨਾ ਇਹਨੂੰ ਲੱਗੇ ਨੂੰ, ਕਿੰਨੇ ਸਾਲ ਹੋ ਗਏ ਆ, ਕਿੰਨੇ ਸਾਲ ਹੋ ਗਏ ਹੋਣੇ ਮੰਮੀ? 15-20। ਹਾਂ।
ਕੋਠੇ ਤੇ ਚੜ੍ਹਾ ਦੇਣਾ ਇਹਨੇ।
ਆ। ਹੈਂ? ਲਓ ਜੀ, ਹੌਲੀ ਹੌਲੀ ਕਰਦੇ ਸਾਰਾ ਹੀ ਅਮਰੂਦ ਵੱਢ ਦਿੱਤਾ। ਕੋਠੇ ਤੇ ਉਹ ਚੜ੍ਹਾਏ ਆ, ਹਜੇ ਉਹਨਾਂ ਨੂੰ ਛਾਂਗ ਕੇ ਨਾ ਉਹ ਪੱਤੇ ਪੁੱਤੇ ਜਿਹੇ, ਫੇਰ ਇੱਕ ਪਾਸੇ ਜਿਹੇ ਕਰਕੇ ਰੱਖਾਂਗੇ। ਕੋਠੇ ਤੋਂ ਆਈ ਸੀ ਹੁਣੀ ਮੈਂ ਵੀ ਤੇ
ਤੂੰ ਕੀ ਕਰਨਾ? ਤੂੰ ਕਿਹੜਾ ਖਾਣਾ ਹੈ?
ਆਹ ਤੇ ਹੈਗੇ ਆ ਆਪਣੇ ਕੋਲ ਹੋਰ।
ਹੱਥ ਤੇ ਨਾ ਮਰਾ ਲਈਂ ਇਦਾਂ। ਓਏ ਹੋਏ, ਹੁਣ ਇਹ ਨਹੀਂ ਪੁੱਤ ਪੱਟਣੀ ਇੱਟ, ਇਹ ਨਹੀਂ ਪੱਟਣੀ। ਝਾੜੂ ਫੇਰਦੇ ਆ, ਉਹਦੇ ਪਿਆ।
ਆ ਝਾੜੂ ਫੇਰੋ।
ਝਾੜੂ ਫੇਰਦੇ, ਝਾੜਾ ਖਲਾਰਾ ਇਕੱਠਾ ਕਰਦੇ। ਆ ਦੇ ਪਿਆ ਝਾੜੂ, ਆ ਦੇ, ਉਹ ਦੇ ਝਾੜੂ ਬੰਨਣ ਵਾਲਾ ਘੁੱਟ ਕੇ।
ਫੇਰ ਲੈਂਦੇ ਇਹਨੂੰ, ਫਿਰ ਬੰਨ੍ਹਦੀ ਆ। ਚਲੋ ਫੇਰੋ।
ਤੁਸੀਂ ਦੱਸ ਦਿਓ।
ਦਾਤ ਲੈ ਜਾਣਾ ਹੈ? ਕੀ ਕਰਨਾ ਹੈ?
ਓਏ ਇੱਧਰ ਨੂੰ।
ਇੱਧਰ ਨੂੰ।
ਉਧਰ ਨੂੰ।
ਤੂੰ ਕਿੱਧਰ ਨੂੰ ਜਾਣਾ?
ਚਾਹੀਦਾ।
ਚਾਹੀਦਾ।
ਓਏ ਤੂੰ ਤਾਂ ਸਾਰਾ ਝਾੜੂ ਖਿਲਾਰਤਾ।
ਮੈਂ ਹਜੇ ਵੱਢਣਾ ਸੀ ਪੁੱਤ।
ਇਹ ਉੱਦੇ ਕਰਦਾ, ਇਹਨੂੰ ਕਿਹੜਾ ਭੇਜਿਆ ਉਹਨੇ?
ਪਾਪੇ ਨੇ ਭੇਜਿਆ।
ਉੱਦੇ ਕਰਦਾ ਇਹ।
ਪੁੱਛਾਂ ਪਾਪੇ ਨੂੰ ਹੈਂ?
ਸਮਰ, ਇਹਨਾਂ ਚ ਨਾ ਜਾ, ਪਹਿਲਾਂ ਦਾ ਪਿਆ ਬਾਲਣ।
ਆ ਇੱਧਰ ਆ ਜਾ, ਚੱਲ ਬਾਊ ਆ ਇੱਧਰ।
ਹਾਂਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ, 4 ਕੁ ਵੱਜ ਗਏ ਸੀ, 3:30 4। ਅਤੇ ਕੱਪੜੇ ਲਾ ਕੇ ਫਿਰ ਮੈਂ ਕਿਹਾ ਚਲੋ ਸਾਰੀਆਂ ਤੈਹਾਂ ਲਾਈ ਦੀਏ ਨਾਲ ਦੀ ਨਾਲ ਹੀ, ਅਤੇ ਕੱਪੜਿਆਂ ਦੀਆਂ ਤੈਹਾਂ ਲਾ ਦਾਂਗੇ। ਸਮਰ ਦੇ ਕੱਪੜੇ ਕੱਢੇ ਸੀਗੇ ਥੋੜ੍ਹੇ ਜਿਹੇ, ਕੋਟੀਆਂ ਕੂਟੀਆਂ ਜਿਹੀਆਂ ਇਹਦੀਆਂ ਜੈਕਟਾਂ ਜਿਹੀਆਂ, ਉਹ ਸਰਫ 'ਚੋਂ ਕੱਢੀਆਂ, ਸਵੇਰੇ ਧੋਤੀਆਂ ਸੀਗੀਆਂ ਉਹਨਾਂ, ਫਿਰ ਪਈਆਂ ਮਿੱਟੀ ਨਾਲ ਭਰੀਆਂ ਰਹਿੰਦੀਆਂ, ਤਾਂ ਕਰਕੇ ਭਰ ਜਾਂਦੀਆਂ ਨਾ ਪਿੱਡਾਂ ਪੁੱਡਾਂ 'ਚ ਵੀ, ਤਾਂ ਫਿਰ ਨਾਲੇ ਚਿਰਾਂ ਦੇ 5-6 ਮਹੀਨੇ ਹੋ ਜਾਂਦੇ ਹੁੰਦੇ ਸੱਤ ਤਾਂ ਪਿਆਂ ਨੂੰ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਸਰਫ ਜਿਹੀ 'ਚੋਂ ਕੱਢ ਹੀ ਦਿੰਦੇ ਹਾਂ, ਅਤੇ ਨਹੀਂ ਤਾਂ ਫਿਰ ਖਾਜ ਵਗੈਰਾ ਜਿਹੀ ਹੋਣ ਲੱਗ ਪੈਂਦੀ ਨਾ ਕਿਸੇ ਵੇਲੇ ਕਈ ਕੱਪੜਿਆਂ ਦੇ ਨਾਲ। ਅਤੇ ਮੰਮੀ ਇੱਥੇ ਲੱਗ ਪਏ ਸੀ, ਮਿਰਚਾਂ ਲਈਆਂ ਸੀ ਮੋਟੀਆਂ ਜਿਹੜੀਆਂ ਹੁੰਦੀਆਂ ਬਹੁਤ, ਮਤਲਬ ਵੱਡੀਆਂ ਵੱਡੀਆਂ ਨਹੀਂ ਹੁੰਦੀਆਂ, ਉਹ ਮਿਰਚਾਂ ਲਈਆਂ ਸੀ, ਉਹਨਾਂ ਦਾ ਪਾਉਣਾ ਸੀਗਾ ਅਚਾਰ ਅਤੇ ਧੋ ਕੇ ਰੱਖੀਆਂ ਸੀ। ਇਹਨੂੰ ਮੰਮੀ ਹੁਣ ਦਿੰਦੇ ਪਏ ਚੀਰੇ ਜੇ, ਅਤੇ ਮੈਂ ਇੱਥੇ ਫਟਾਫਟ ਜਿਹੜੀਆਂ ਉਹ ਤੈਹਾਂ ਲਗਾ ਲੂੰਗੀ, ਫਿਰ ਸਬਜ਼ੀ ਵਗੈਰਾ ਕੱਟਣੀ ਆ ਹਜੇ।
ਕਿੱਡੀਆਂ ਵੱਡੀਆਂ ਲੱਗਦੀਆਂ ਨਾ।
ਆ ਜਾਂਦੀਆਂ, ਕਿਹੜਾ ਤਲੀਆਂ ਹੁੰਦੀਆਂ।
ਉਹ ਪਾ ਦੇਣਾ ਸੀ ਹਿੱਦੀ ਮਸਾਲਾ।
ਹੋਇਆ।
ਕੀ ਕੀ ਪਾਇਆ ਇਹ 'ਚ? ਲੈ ਲਾ, ਉਹਦੀ ਚੀਜ਼ ਚੱਕ ਲਈ ਕਾਵਾਂ ਨੇ।
ਜਵਾਨ ਹੈ ਜੇ ਖਾਧਾ ਨਹੀਂ ਹੋਣਾ ਸਾਰਾ ਹੀ।
ਹੂੰ, ਲੈ ਗਏ।
ਲੈ ਲਓ।
ਸ਼ਾਲ ਥੱਲੇ ਤੇਲਾ ਕੱਢ ਲਈ।
ਉਹ ਤੇ ਹਲਦੀ, ਲੂਣ, ਮਿਰਚ, ਸੌਂਫ, ਜਵੈਣ, ਧਨੀਆ, ਤੇਲ ਪਾ ਦੇਣਾ। ਅਚਾਰ ਦਾ ਤਾਂ ਪਾਣੀ ਹੈਗਾ ਹੀ ਆ ਵਿੱਚ, ਹੈ ਨਾ ਮਾੜਾ ਜਿਹਾ।
ਉਹ ਫੇਰ ਜੇ ਆਪਾਂ ਹੋਰ ਕਿਸੇ ਦਾ ਪਾ ਲਿਆ, ਉਹ ਖੱਟਾ ਜਿਹਾ ਫੇਰ ਹੋ ਜਾਣਾ ਹਨਾ। ਇਹ ਇੱਦਾਂ ਦਾ ਹੀ ਜਿੱਦਾਂ ਮਿਰਚਾਂ ਕਸਾਲੀਆਂ ਜਿਹੀਆਂ ਹੀ ਵਧੀਆ ਲੱਗਦਾ।
ਹੂੰ।